ਗੁਰੂ ਪਿਆਰਿਓ, ਅਸੀਂ ਸਾਰੇ ਜਾਣਦੇ ਹਾਂ ਕਿ ਇਹ ਜਿਹੜਾ ਯੁੱਗ ਚੱਲ ਰਿਹਾ, ਇਹ ਕਲਯੁੱਗ ਦਾ ਦੌਰ ਹੈ। ਆਸੇ-ਪਾਸੇ ਕਿੰਨਾ ਕੁਝ ਗਲਤ ਹੋ ਰਿਹਾ, ਪਰ ਇਹ ਤਾਂ ਅਜੇ ਕੁਝ ਵੀ ਨਹੀਂ, ਅਜੇ ਬਹੁਤ ਕੁਝ ਹੋਣਾ ਬਾਕੀ ਆ। ਇਹਦੇ ਸਬੰਧ ਵਿੱਚ ਦਸਵੇਂ ਪਾਤਸ਼ਾਹ ਜੀ ਨੇ ਕਲਯੁੱਗ ਦੇ ਨਾਲ ਜੋ ਪ੍ਰਸ਼ਨ ਉੱਤਰ ਹੋਏ ਆ, ਬਚਨ ਹੋਏ ਆ, ਮਹਾਰਾਜ ਨੇ ਉਹ ਆਪ ਦੱਸੇ ਆ ਸਿੱਖਾਂ ਨੂੰ ਕਿ ਕਲਯੁੱਗ ਕੀ ਕੀ ਕਰੇਗਾ। ਤਾਂ ਆਓ ਜੀ ਸਰਵਣ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਕੀ ਕੀ ਹੋਣਾ ਹੈ ਜਾਂ ਹੋ ਚੁੱਕਾ ਹੈ ਜਾਂ ਹੋਣ ਵਾਲਾ ਰਹਿੰਦਾ ਹੈ। ਦਸਵੇਂ ਪਾਤਸ਼ਾਹ ਜੀ ਮਹਾਰਾਜ ਜੀ ਦੇ ਪਾਸ ਕਲਯੁੱਗ ਆਇਆ, ਕਹਿਣ ਲੱਗਾ, ਮਹਾਰਾਜ, ਮੈਨੂੰ ਆਪਣੇ ਪੰਥ ਵਿੱਚ ਸ਼ਾਮਲ ਕਰ ਲਓ। ਮੈਂ ਵੀ ਚਾਹੁੰਦਾ ਹਾਂ ਕਿ ਮੈਂ ਵੀ ਤੁਹਾਡੇ ਪੰਥ ਵਿੱਚ ਸ਼ਾਮਲ ਹੋ ਜਾਵਾਂ, ਕਿਉਂਕਿ ਆਪ ਜੀ ਦਾ ਜਸ, ਆਪ ਜੀ ਦੀ ਸੋਭਾ ਦੁਨੀਆ ਦੇ ਕੋਨੇ-ਕੋਨੇ ਵਿੱਚ ਫੈਲ ਚੁੱਕੀ ਹੈ। ਗੁਰੂ ਸਾਹਿਬ ਜੀ ਨੇ ਆਖਿਆ, ਕਲਯੁੱਗ, ਪਹਿਲਾਂ ਤੂੰ ਦੱਸ ਤੇਰੀ ਕਰਨੀ ਕਿੱਦਾਂ ਦੀ ਹੋਵੇਗੀ, ਤੈਨੂੰ ਪੰਥ ਵਿੱਚ ਸ਼ਾਮਲ ਕਰਨਾ ਜਾਂ ਨਹੀਂ, ਇਹਦੇ ਬਾਰੇ ਬਾਅਦ ਵਿੱਚ ਦੇਖਾਂਗੇ। ਪਹਿਲਾਂ ਤੂੰ ਆਪਣੇ ਕਰਮ ਦੱਸ ਵੀ ਤੂੰ ਕੀ ਕੀ ਖੇਡਾਂ ਖੇਡੇਂਗਾ, ਕੀ ਕੀ ਕਰੇਂਗਾ। ਫਿਰ ਕਲਯੁੱਗ ਉੱਥੇ ਦੱਸਣ ਲੱਗਾ ਕਿ ਮੈਂ ਆਪ ਜੀ ਨੂੰ ਦੱਸਦਾ ਕਿਵੇਂ ਸਭ ਕੁਝ ਹੋ ਜਾਵੇਗਾ। ਕਲਹਿ ਕਰਾਵੋ ਬਾਪ ਸੁਤ, ਨਾਰ ਪੁਰਖ ਕੋ ਜੁੱਧ, ਭੈਣ ਮਏ ਕੋ ਛੋੜ ਕੇ ਪਾਲੇ ਗ੍ਰੇਹਨ ਸੁਧ। ਕਹਿਣ ਲੱਗਾ ਜੀ ਦੇਖੋ, ਮੇਰੇ ਇਹ ਯੁੱਗ ਦੇ ਵਿੱਚ ਨਾਮ ਦੇ ਧਰਮ ਤਾਂ ਚੱਲਣਗੇ, ਬਹੁਤ ਸਾਰੇ ਧਰਮ ਚੱਲ ਪੈਣਗੇ, ਪਰ ਪਿਓ ਤੇ ਪੁੱਤਰ ਵਿੱਚ ਕਲੇਸ਼ ਖੜ੍ਹਾ ਕਰਾਵਾਂਗਾ ਮੈਂ। ਇਸਤਰੀਆਂ ਦੀਆਂ ਨਿੱਕੀਆਂ ਨਿੱਕੀਆਂ ਲੜਾਈਆਂ ਘਰ ਵਿੱਚ ਮੁੱਕਣਗੀਆਂ ਹੀ ਨਹੀਂ। ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਲੜਾਈਆਂ ਆਪਾਂ ਵੇਖੀ ਜਾਂਦੇ ਹਾਂ, ਹੋਈ ਜਾਂਦੀਆਂ ਘਰ ਵਿੱਚ। ਸੱਸ ਨੂੰਹ ਦੀ ਲੜਾਈ ਦਾ ਅਕਸਰ ਹੀ ਆਪਾਂ ਪ੍ਰਮਾਣ ਦੇ ਦਿੰਦੇ ਹਾਂ ਵੀ ਘਰਾਂ ਵਿੱਚ ਕਿੰਨੇ ਕਲੇਸ਼ ਵਧੇ ਪਏ ਆ। ਤੇ ਮਾਂ ਭੈਣ ਨੂੰ ਛੱਡ ਕੇ ਕਲਯੁੱਗ ਦੇ ਜਿਹੜੇ ਜੀਵ ਆ, ਕੇਵਲ ਘਰ ਵਾਲੀ ਨੂੰ ਪਾਲਣਗੇ। ਕਲਯੁੱਗ ਨੇ ਸਭ ਤੋਂ ਵੱਡੀ ਨਿਸ਼ਾਨੀ ਇਹ ਦੱਸੀ ਆ। ਪਿਤਾ ਤੇ ਪੁੱਤਰ ਦਾ ਦੇਖੋ ਪਿਆਰ ਹੋਣਾ ਚਾਹੀਦਾ ਨਾ, ਕਿਉਂਕਿ ਪੁੱਤਰ ਦਾ ਜਨਮ ਪਿਤਾ ਕਰਕੇ ਹੀ ਆ ਤੇ ਮਾਤਾ ਕਰਕੇ ਆ, ਪਰ ਉਹ ਦੇਖੋ ਇਹਨਾਂ ਦਾ ਸਤਿਕਾਰ ਨਹੀਂ ਕਰੇਗਾ, ਇਹਨਾਂ ਨੂੰ ਛੱਡ ਕੇ ਆਪਣੀ ਵਹੁਟੀ, ਆਪਣੀ ਘਰ ਵਾਲੀ ਨੂੰ ਪਾਲੇਗਾ। ਮਾਤਾ ਪਿਤਾ ਦਾ ਕੋਈ ਸਤਿਕਾਰ ਨਹੀਂ ਕਰੇਗਾ। ਅੱਜ ਦੇਖੋ ਪੰਜਾਬ ਦੇ ਵਿੱਚ ਬਿਰਧ ਆਸ਼ਰਮ ਬਣੇ ਹੋਏ ਆ, ਕਿੰਨੇ ਲੋਕ ਆ ਜਿਹੜੇ NGO ਚਲਾ ਰਹੇ ਆ, ਇਹਨਾਂ ਨੂੰ ਸੰਭਾਲ ਰਹੇ ਆ, ਜਿਨ੍ਹਾਂ ਦੀ ਕੋਈ ਬਾਤ ਨਹੀਂ ਪੁੱਛਦਾ। ਜਦੋਂ ਉਹਨਾਂ ਦੀ ਇੰਟਰਵਿਊ ਦੇ ਵਿੱਚ ਪੁੱਛਿਆ ਜਾਂਦਾ, ਸਵਾਲ ਕੀਤੇ ਜਾਂਦੇ, ਪੱਤਰਕਾਰ ਪੁੱਛਦੇ ਆ, ਉਹ ਕਹਿੰਦੇ ਸਾਡੇ ਦੋ, ਕਈਆਂ ਦੇ ਤਿੰਨ ਤਿੰਨ ਪੁੱਤਰ ਆ, ਪਰ ਸਾਂਭਦਾ ਉਹਨਾਂ ਨੂੰ ਕੋਈ ਨਹੀਂ। ਇਹ ਤਾਂ ਇਹ ਚੀਜ਼ਾਂ ਸਾਰੀਆਂ ਸੱਚ ਹੋ ਰਹੀਆਂ ਨੇ। ਅੱਗੇ ਫਿਰ ਆਖਿਆ ਸੀ, ਸ਼ੂਦਰ ਨੇਵਦਾ ਜੇਵਦੇ, ਵਿਪਰੇ ਕੇਤ ਅਧਿਕਾਰ, ਉਪਕਾਰੀ ਸੂਝੇ ਨਹੀਂ ਬਹੁਤੇ ਵਧੈ ਵਿਕਾਰ। ਨੀਵੀਂ ਜਾਤ ਵਾਲੇ ਜਿਹੜੇ ਲੋਕ ਹੋਣਗੇ ਸ਼ੂਦਰ, ਉਹ ਬ੍ਰਾਹਮਣਾਂ ਨੂੰ ਧਰਕਾਰ ਦੇਣਗੇ। ਦੇਖੋ, ਐਸਾ ਯੁੱਗ ਆਇਆ ਜਦੋਂ ਬ੍ਰਾਹਮਣਾਂ ਨੇ ਸ਼ੂਦਰਾਂ ਦੇ ਕੰਨਾਂ ਵਿੱਚ ਸਿੱਕਾ ਪਿਘਲਾ ਕੇ ਪਾਇਆ ਵੀ ਤੁਸੀਂ ਕਥਾ ਨਹੀਂ ਸੁਣ ਸਕਦੇ। ਜੇ ਸੁਣੀ ਕਿਸੇ ਨੇ, ਸਜ਼ਾ ਦਿੱਤੀ। ਜੇ ਮੂੰਹ ਨਾਲ ਰੱਬ ਦਾ ਨਾਮ ਲਿਆ, ਜੀਭ ਨਾਲ, ਉਹਦੀ ਜੀਭ ਹੀ ਕੱਟ ਦਿੱਤੀ। ਬ੍ਰਾਹਮਣ ਇੰਨਾ ਧੱਕਾ ਕਰਦੇ ਸੀ। ਕਲਯੁੱਗ ਕਹਿੰਦਾ ਹੁਣ ਮੇਰੇ ਰਾਜ ਦੇ ਵਿੱਚ ਕੀ ਹੋਵੇਗਾ? ਸ਼ੂਦਰ ਲੋਕ ਜਿਹੜੇ ਆ ਪਦਵੀਆਂ ਤੇ ਬੈਠਣਗੇ, ਜਿਨ੍ਹਾਂ ਨੂੰ ਲੋਕ ਆ ਨੀਵੀਂ ਜਾਤੀ ਵਾਲੇ ਸਮਝਦੇ ਆ, ਉਹ ਪ੍ਰਧਾਨ ਬਣ ਜਾਣਗੇ, ਉਹ ਪ੍ਰਧਾਨ ਮੰਤਰੀ ਬਣ ਜਾਣਗੇ, ਉਹ ਰਾਜਨੇਤਾ ਬਣ ਜਾਣਗੇ। ਉਹਨਾਂ ਕੋਲ ਸੱਤਾ ਆ ਜਾਵੇਗੀ, ਸ਼ਕਤੀ ਆ ਜਾਵੇਗੀ। ਕਿੱਦਾਂ? ਜਿੱਦਾਂ ਬ੍ਰਾਹਮਣਾਂ ਪਾਸ ਹੁੰਦੀ ਸੀਗੀ, ਇੰਨੀ ਸ਼ਕਤੀ ਦੇ ਉਹ ਮਾਲਕ ਹੋ ਜਾਣਗੇ। ਤੁਸੀਂ ਹੁਣ ਦੇਖੋ ਸਾਧ ਸੰਗਤ ਜੀ, ਇਹ ਚੀਜ਼ਾਂ ਹੋ ਰਹੀਆਂ ਆਸੇ-ਪਾਸੇ। ਮੈਂ ਪ੍ਰਮਾਣ ਨਾਲ ਦੀ ਨਾਲ ਤਾਂ ਦੇ ਰਿਹਾ ਵੀ ਤੁਹਾਨੂੰ ਸਪਸ਼ਟਤਾ ਹੋ ਜੇ ਇਹਨਾਂ ਗੱਲਾਂ ਵਿੱਚ। ਅੱਜ ਜਿਹੜੀਆਂ ਸਰਪੰਚੀ ਦੀਆਂ ਚੋਣਾਂ ਨੇ, ਉਹਦੇ ਵਿੱਚ ਬਹੁਤਾਤ ਜਿਹੜੇ ਆ, ਜਿਨ੍ਹਾਂ ਨੂੰ ਸਰਕਾਰ ਹੀ ਇਹ ਸ਼ਬਦ ਵਰਤਦੀ ਆ, ਸ਼ਡਿਊਲ ਕਾਸਟ, SC, ਆਪਾਂ ਨਹੀਂ ਵਰਤਦੇ, ਸਰਕਾਰ ਆਪਣੇ ਕਾਗਜ਼ਾਂ ਵਿੱਚ ਕਹਿ ਰਹੀ ਆ, ਇਸ ਵਾਰ ਜਿਹੜੀਆਂ ਵੋਟਾਂ ਹੋਣਗੀਆਂ, ਉਹਦੇ ਜਿਹੜੇ ਨੇਤਾ ਹੋਣਗੇ, ਉਹ ਜ਼ਿਆਦਾ ਕਰਕੇ 80% ਉਹ SC category ਨਾਲ ਸੰਬੰਧਿਤ ਹੋਣਗੇ। ਤਾਂ ਉਦੋਂ ਫਿਰ ਕਲਯੁੱਗ ਕਹਿਣ ਲੱਗਾ, ਜਿਨ੍ਹਾਂ ਨੂੰ ਦੁਨੀਆ ਦੇ ਲੋਕ ਸ਼ੂਦਰ ਸ਼ੂਦਰ ਕਹਿੰਦੇ ਆ, ਉਹ ਪ੍ਰਧਾਨ ਬਣ ਜਾਣਗੇ। ਪਰ ਦੇਖੋ ਜੀ, ਬਣ ਤਾਂ ਜਾਣਗੇ, ਉਪਕਾਰੀ ਕੋਈ ਨਹੀਂ ਲੱਭੇਗਾ। ਵਿਕਾਰ ਬਹੁਤ ਵੱਧ ਜਾਣਗੇ ਲੋਕਾਂ ਦੇ। ਜੋ ਦਿਸੇਗਾ ਭਲਾ, ਹੋਵੇਗਾ ਨਹੀਂ ਭਲਾ। ਤੁਸੀਂ ਬਸ ਇਹ ਦੇਖ ਲਓ, ਜਿਹੜੇ ਲੋਕ ਦੇਖਣ ਤੋਂ ਚੰਗੇ ਲੱਗਣਗੇ ਨਾ, ਉਹ ਚੰਗੇ ਨਹੀਂ ਹੋਣਗੇ। ਤੇ ਵੱਡੀ ਗੱਲ, ਪੁੱਤਰ ਜਨੈ ਨਾਰੀ ਭਲੀ, ਕੰਨਿਆ ਜਨਨੀ ਦੂਰ। ਜਿਹੜੀ ਕੋਈ ਔਰਤ ਪੁੱਤਰ ਜੰਮੇਗੀ, ਚੰਗੀ ਮੰਨੀ ਜਾਵੇਗੀ, ਲੋਕ ਉਹਦਾ ਸਤਿਕਾਰ ਕਰਨਗੇ। ਕੰਨਿਆ ਜੰਮਣ ਵਾਲੀ ਇਸਤਰੀ ਨੂੰ ਤਿਆਗ ਦੇਣਗੇ। ਪੁੱਤਰ ਪਿਓ ਨੂੰ ਸਮਝਾਵੇਗਾ, ਨੂੰਹ ਸੱਸ ਨੂੰ ਝੂਠੀ ਕਹੇਗੀ। ਸੁਤ ਸਮਝਾਵੇ ਬਾਪ ਕੋ, ਨੋਹਿ ਕਹੈ ਸਾਸੂ ਕੂਰ। ਵੀ ਪੁੱਤਰ ਕਹੇਗਾ, ਮੈਂ ਸਿਆਣਾ ਸਮਝਦਾਰ ਹਾਂ, ਪਿਤਾ ਨੂੰ ਕੀ ਪਤਾ, ਉਹ ਪਿਤਾ ਨੂੰ ਝਿੜਕੇਗਾ। ਇਸ ਕਰਕੇ ਸਾਰੀਆਂ ਚੀਜ਼ਾਂ ਹੋ ਰਹੀਆਂ ਇਹ ਵੀ। ਤਾਂ ਇਹ ਤਾਂ ਉਹ ਆ ਨਾ ਜੋ ਅਸੀਂ ਵੇਖ ਰਹੇ ਹਾਂ। ਹੁਣ ਕੁਝ ਅਜਿਹੀਆਂ ਗੱਲਾਂ ਨੇ ਜਿਹੜੀਆਂ ਅੱਗੋਂ ਹੋਣੀਆਂ ਨੇ। ਸਿੱਖ ਉਪਦੇਸ਼ੇ ਗੁਰੂ ਕੋ ਅੰਨ ਅਪਾਵਨ ਖਾਏ। ਦੇਖੋ ਕਿੱਡੀ ਵੱਡੀ ਗੱਲ ਆ ਇਹ, ਮਾੜੀ ਗੱਲ ਆ। ਕਲਯੁੱਗ ਕਹਿਣ ਲੱਗਾ, ਮੇਰੇ ਰਾਜ ਵਿੱਚ ਜਿਹੜੇ ਸਿੱਖ ਆ, ਗੁਰੂ ਨੂੰ ਕਹਿਣਗੇ ਵੀ ਗੁਰੂ ਸਾਡੇ ਅਨੁਸਾਰ ਹੋ ਤੂੰ, ਗੁਰੂ ਨੂੰ ਉਪਦੇਸ਼ ਦੇਣਗੇ। ਅਪਵਿੱਤਰ ਭੋਜਨ ਜਿਹੜਾ ਹੈ ਉਹ ਛੱਡ ਕੇ, ਚੰਗਾ ਭੋਜਨ ਘਰ ਦਾ ਬਣਿਆ ਭੋਜਨ ਛੱਡ ਕੇ ਅਪਵਿੱਤਰ ਭੋਜਨ ਖਾਣਗੇ। ਜਿਵੇਂ ਹੁਣ ਰੇਹੜੀਆਂ ਦੇ ਉੱਪਰ ਜਿਹੜਾ ਭੋਜਨ ਆ, ਇਹਨੂੰ ਭੋਜਨ ਵੀ ਆਪਾਂ ਕਹੀਏ ਵੀ ਕਿੰਨਾ ਮਲੀਨ ਆ ਇਹ, ਕਿੰਨੀ ਗੰਦਗੀ ਵਾਲੀ ਜਗ੍ਹਾ ਤੇ ਹੀ ਉਹ ਬਣਾ ਦਿੰਦੇ ਆ ਸਭ ਕੁਝ, ਲੋਕ ਉਵੇਂ ਖਾਈ ਜਾਂਦੇ ਆ। ਤਾਂ ਲੋਕ ਜਿਹੜੇ ਆ ਘਰ ਦੀ ਰੋਟੀ ਨਾਲੋਂ ਇਹ ਫਾਸਟ ਫੂਡ ਜਿਹੜਾ ਹੋ ਗਿਆ, ਜੰਕ ਫੂਡ ਹੋ ਗਿਆ, ਇਹ ਤਲਿਆ ਭੋਜਨ ਹੋ ਗਿਆ, ਰੇਹੜੀਆਂ ਤੇ ਬਣਨ ਵਾਲਾ ਮਸਾਲੇਦਾਰ ਭੋਜਨ ਹੋ ਗਿਆ, ਖਾਣਾ ਵੱਧ ਪਸੰਦ ਕਰਦੇ ਆ। ਤੁਸੀਂ ਜਾਣਦੇ ਹੋ ਵੀ ਕਿੰਨੀ ਇਹਦੀ ਰੋਜ਼-ਰੋਜ਼ ਵਿਕਰੀ ਹੋ ਰਹੀ ਆ, ਭਾਵੇਂ ਰੋਗ ਵੀ ਲੱਗ ਰਹੇ ਆ ਬੱਚਿਆਂ ਨੂੰ। ਤਾਂ ਮਹਾਰਾਜ ਨੇ ਉਦੋਂ ਫਿਰ ਕਲਯੁੱਗ ਨੂੰ ਕਿਹਾ ਵੀ ਹੋਰ ਕੀ ਕੀ ਹੋਊਗਾ।
ਕਹਿਣ ਲੱਗਾ ਵੀ ਲੋਕ ਨਹਾਉਣਾ ਵੀ ਛੱਡ ਦੇਣਗੇ। ਦੇਖੋ, ਨਹਾਣ ਤਜੈ ਕਾਇਆ ਦੁਖੀ, ਖਾਵੈ ਬਹੁ ਰੁਚ ਭਾਏ। ਕਹਿਣਗੇ ਸਰੀਰ ਅੱਜ ਦੁਖਦਾ, ਰਹਿਣ ਦਿੰਦੇ ਆ ਇਸ਼ਨਾਨ ਕਰਨ ਨੂੰ, ਜਾਂ ਲੇਟ ਇਸ਼ਨਾਨ ਕਰਾਂਗੇ, ਦੇਰ ਨਾਲ ਇਸ਼ਨਾਨ ਕਰਾਂਗੇ, ਅੰਮ੍ਰਿਤ ਵੇਲਾ ਗਵਾਚ ਜਾਵੇਗਾ। ਬਹੁਤ ਪ੍ਰੇਮ ਧਾਰ ਕੇ ਸਵਾਦੀ ਭੋਜਨ ਖਾਣਗੇ, ਸਰੀਰ ਦੀ ਸਫਾਈ ਨਹੀਂ ਰੱਖਣਗੇ। ਪ੍ਰੀਤ ਥੋਰ ਖੁਸ਼ਮਤ ਬਚਨ, ਉਦਰ ਭਰਨ ਕੇ ਕਾਜ। ਪੇਟ ਪਾਲਣ ਲਈ ਕਿਸੇ ਨੂੰ ਖੁਸ਼ਾਮਦ ਵੀ ਕਰ ਦੇਣਗੇ। ਵੀ ਆਪਾਂ ਜਿਵੇਂ ਕਹਿੰਦੇ ਵੀ ਲੋੜ ਵੇਲੇ ਗਧੇ ਨੂੰ ਬਾਪੂ ਕਹਿ ਦੇਣਾ, ਇਦਾਂ ਦੀ ਗੱਲ ਵੀ ਹੋ ਜਾਵੇਗੀ। ਸੱਚੀ ਪ੍ਰੀਤ ਘੱਟ ਕਰਨਗੇ, ਵਿਖਾਵੇ ਦਾ ਪਿਆਰ ਹੋਵੇਗਾ, ਝੂਠੀ ਸੋਭਾ ਕਰ ਦੇਣਗੇ। ਮਰਦ ਜਿਹੜੇ ਹੋਣਗੇ ਨਾ, ਸਾਰਾ ਦਿਨ ਇਹੀ ਮਾੜੀਆਂ ਸੋਚਾਂ ਵਿੱਚ ਸੋਚੀ ਜਾਣਗੇ, ਔਰਤ ਦੇ ਨਾਲ ਯਾਰੀ ਬਾਰੇ ਸੋਚਣਗੇ, ਕਿਵੇਂ ਪ੍ਰੀਤ ਹੋਵੇਗੀ, ਕਿਵੇਂ ਭੋਗ ਵਿਲਾਸ ਪ੍ਰਾਪਤ ਹੋਵੇਗਾ। ਇਸਤਰੀਆਂ ਵੀ ਘੱਟ ਨਹੀਂ, ਉਹ ਵੀ ਇਹਦੇ ਵਿੱਚ ਓਨੀਆਂ ਹੀ ਭਾਗੀਦਾਰ ਹੋ ਜਾਣਗੀਆਂ। ਉਹਨਾਂ ਦੀ ਜਿਹੜੀ ਸ਼ਰਮ ਹੈ, ਹਯਾ ਹੈ, ਉਹ ਸਭ ਕੁਝ ਖਤਮ ਹੋ ਜਾਵੇਗਾ। ਆਪਾਂ ਵੇਖਦੇ ਹਾਂ ਪੰਜਾਬ ਦੇ ਵਿੱਚੋਂ ਸਿਰ ਉੱਪਰ ਚੁੰਨੀਆਂ ਨਾ ਹੋਣੀਆਂ ਲੜਕੀਆਂ ਦੇ, ਬਹੁਤ ਵੱਡਾ ਨੁਕਸਾਨ ਆ। ਸੱਭਿਆਚਾਰ ਨੂੰ ਛੱਡੋ, ਸੱਭਿਆਚਾਰ ਦੀ ਅਸੀਂ ਗੱਲ ਤਾਂ ਕਰਦੇ ਹਾਂ, ਪਰ ਉਹ ਸਟੇਜਾਂ ਤੱਕ ਹੀ ਸੀਮਿਤ ਰਹਿ ਗਿਆ। ਗੁਰੂ ਮਰਿਆਦਾ ਅਨੁਸਾਰ ਅਸੀਂ ਚੱਲੇ ਨਹੀਂ। ਜੇ ਸਿੱਖ ਰਹਿਤ ਮਰਿਆਦਾ ਅਨੁਸਾਰ ਚੱਲਦੇ, ਸਭ ਕੁਝ ਠੀਕ ਹੋਣਾ ਸੀ। ਨਾ ਤਾਂ ਸਾਡੇ ਕੋਲ ਸੱਭਿਆਚਾਰ ਆ, ਨਾ ਹੀ ਅੱਜ ਗੁਰਮਤਿ ਆ ਤੇ ਨਾ ਹੀ ਗੁਰੂ ਦੀ ਗੱਲ ਆ। ਲੋਕਾਂ ਨੇ ਸੱਭਿਆਚਾਰ ਨੂੰ ਸਿਰਫ ਸਟੇਜਾਂ ਤੱਕ ਸੀਮਿਤ ਰੱਖ ਲਿਆ ਹੈ। ਇਸ ਤਰ੍ਹਾਂ ਨਾਰੀ ਮਿਲਣਾ ਭੋਗ ਕਬ, ਗ੍ਰਹਿ ਗ੍ਰਹਿ ਜਜੀਏ ਸਾਜ। ਸਾਰਾ ਦਿਨ ਘਰ ਵਿੱਚ ਉਹੋ ਜਿਹੀਆਂ ਚੀਜ਼ਾਂ ਇਕੱਠੀ ਕਰੀਆਂ ਜਾਣੀਆਂ ਜਿਨ੍ਹਾਂ ਨਾਲ ਕਾਮ ਵਾਸ਼ਨਾ ਵਧੇ, ਉਹੀ ਚੀਜ਼ਾਂ ਵੇਖੀ ਜਾਣੀਆਂ, ਕਾਮਨਾਵਾਂ ਜਿਹਦੇ ਨਾਲ ਵਧੀ ਜਾਣ। ਵੇਦ ਵੇਚਦੇ ਵੇਦ ਧਰ, ਭੂਮ ਵੇਚਤੇ ਛਤਰ। ਬ੍ਰਾਹਮਣ ਲੋਕ ਕਿਤਾਬਾਂ ਵੇਚ ਦੇਣਗੇ, ਵਿੱਦਿਆ ਆਪਦੀ ਵੇਚ ਦੇਣਗੇ, ਵੀ ਉਹ ਪੈਸੇ ਲਿਆ ਕਰਨਗੇ। ਜਿਵੇਂ ਕਿ ਕੁਝ ਲੋਕ ਹੁੰਦੇ ਸੀ ਅੱਗੇ, ਉਸਤਾਦ ਸਿਖਾਉਣ ਵਾਸਤੇ ਬੱਚਿਆਂ ਨੂੰ, ਸ਼ਾਗਿਰਦਾਂ ਨੂੰ ਪੈਸੇ ਹੀ ਨਹੀਂ ਸੀ ਲੈਂਦੇ ਹੁੰਦੇ। ਹੌਲੀ ਹੌਲੀ ਉਹ ਆਪਦੀ ਵਿੱਦਿਆ ਵੀ ਵੇਚ ਦੇਣਗੇ। ਖੱਤਰੀ ਲੋਕ ਜ਼ਮੀਨ ਵੇਚ ਦੇਣਗੇ। ਤੇ ਕਿੰਨੇ ਲੋਕਾਂ ਨੇ ਜ਼ਮੀਨ ਵੇਚੀ ਆ ਤੇ ਬਾਹਰਲੇ ਮੁਲਕਾਂ ਵਿੱਚ ਜਾ ਕੇ ਉਹਨਾਂ ਨੇ ਪੱਕੇ ਡੇਰੇ ਲਾਏ ਆ, ਤੁਸੀਂ ਹਿਸਾਬ ਲਾ ਲਓ ਇਹਦਾ। ਬਾਣੀਏ ਆਪਦੇ ਘਰ ਵੇਚਣਗੇ, ਸ਼ੂਦਰ ਆਪਦੇ ਪੁੱਤਰਾਂ ਨੂੰ ਵੇਚ ਦੇਣਗੇ। ਇਹ ਚੀਜ਼ਾਂ ਅਸੀਂ ਕਵਾਂਗੇ ਵੀ ਇਹਦੇ ਵਿੱਚੋਂ ਅੱਧੀਆਂ ਹੋਈਆਂ ਨਹੀਂ, ਅੱਧੀਆਂ ਹੋ ਗਈਆਂ, ਤਾਂ ਇੱਥੋਂ ਹੀ ਪਤਾ ਲੱਗਦਾ ਵੀ ਇਹ ਹੋਣਗੀਆਂ। ਇਹ ਕਲਯੁੱਗ ਦੇ ਆਪਣੇ ਵਰਤਾਰਾ ਦੱਸ ਰਿਹਾ ਵੀ ਮੈਂ ਕੀ ਕੀ ਕਰਨਾ ਹੈ। ਹਜੇ ਤਾਂ ਕਲਯੁੱਗ ਪੰਘੂੜੇ 'ਚ ਹੀ ਦੱਸਿਆ ਜਾਂਦਾ ਵੀ ਹਜੇ ਤਾਂ ਬੱਚਾ ਹੀ ਆ, ਹਜੇ ਤਾਂ ਉਹਨੇ ਰਿੜ੍ਹਨਾ, ਹਜੇ ਤਾਂ ਰੰਗ ਦਿਖਾਉਣੇ ਆ। ਭੂਖੇ ਮਰਤੇ ਕਾਮ ਬਿਨ ਭਗਵਾ ਕਰਕੇ ਭੇਖ।
ਕੰਮ ਨਹੀਂ ਲੋਕਾਂ ਨੂੰ ਕਈ ਵਾਰੀ ਮਿਲੇਗਾ, ਬੇਰੁਜ਼ਗਾਰੀ ਵੱਧ ਜਾਵੇਗੀ, ਲੋਕ ਸਾਧ ਬਣ ਜਾਣਗੇ ਵੀ ਬੈਠਿਆਂ ਨੂੰ ਭੋਜਨ ਮਿਲਿਆ ਕਰੇਗਾ। ਤੇ ਫਿਰ ਉਹ ਸਾਧ ਦੀ, ਉਹਨਾਂ ਦੀ ਸਾਧਤਾ ਕਿੰਨੀ ਹੋਵੇਗੀ, ਕਿੰਨੀ ਕੁ ਭਗਤੀ ਹੋਵੇਗੀ। ਜਿਹੜੇ ਕੰਮ ਤੋਂ ਡਰਦੇ ਸਾਧ ਬਣ ਗਏ, ਵਿਹਲੜ ਇਹਨਾਂ ਨੂੰ ਆਪਾਂ ਕਹਾਂਗੇ, ਬਨਾਰਸ ਦੇ ਠੱਗ ਹੋਣਗੇ। ਇਸ ਕਰਕੇ ਜਟਾਂ ਬੰਨ੍ਹ ਲੈਣਗੇ, ਮ੍ਰਿਗਛਾਲਾ ਪਹਿਨ ਕੇ ਵਿਸ਼ੇ ਭੋਗ ਭੋਗਣਗੇ। ਲੋਕ ਇਹਨਾਂ ਨੂੰ ਕਹਿਣਗੇ ਵੀ ਉਹ ਸੰਤ ਇਹੀ ਆ ਅਸਲ। ਲੋਕਾਂ ਨੂੰ ਪਤਾ ਹੀ ਨਹੀਂ ਲੱਗਣਾ ਨਕਲੀ ਸੰਤ ਕੌਣ ਆ, ਅਸਲ ਕੌਣ ਆ। ਅਸਲ ਨੂੰ ਨਕਲ, ਨਕਲ ਨੂੰ ਅਸਲ ਕਹਿਣਗੇ ਲੋਕ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਦੁਨੀਆ ਦੇ ਲੋਕ ਉਦੋਂ ਤੇਗਾ ਕਮਲਾ ਕਹਿੰਦੇ ਹੁੰਦੇ ਸੀ, ਪਤਾ ਹੀ ਨਹੀਂ ਸੀ ਲੱਗਿਆ। ਉਹ ਤਾਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਪ੍ਰਗਟ ਕਰ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਸੁੱਖਣਾ ਸੁੱਖੀ, ਨਹੀਂ ਕਿੱਥੇ ਪਤਾ ਲੱਗਣਾ ਸੀਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਕਲਯੁਗ ਕਹਿਣ ਲੱਗਾ ਕਿ ਸੱਚੇ ਸੰਤਾਂ ਦੀ ਪਛਾਣ ਨਹੀਂ ਹੋਵੇਗੀ। ਲੋਕ ਝੂਠਿਆਂ ਨੂੰ ਕਹਿਣਗੇ, ਲੋਕਣ ਕੋ ਐਸੇ ਕਹੇ ਸੰਤ ਸੰਗ ਹੈ ਭਾਗ, ਆਪ ਨਰਕ ਅਵਰਨ ਨਰਕ ਕਰਨੀ ਬਨੈ ਨਾ ਲਾਗ। ਵੀ ਇਹ ਸੰਤ ਆ, ਸੱਚੇ ਸੰਤ ਆ, ਜਦੋਂ ਕਿ ਉਹ ਪਖੰਡੀ ਹੋਵੇਗਾ। ਇਹੋ ਜਿਹੇ ਸੰਤਾਂ ਦੀਆਂ ਕਿੰਨੀਆਂ ਅਖਬਾਰਾਂ ਵਿੱਚ ਖਬਰਾਂ ਆਉਂਦੀਆਂ, ਸਾਧਾਂ ਦੀਆਂ, ਵਿਹਲੜਾਂ ਦੀਆਂ, ਜੋ ਬਲਾਤਕਾਰੀ ਨਿਕਲੇ ਆ, ਜੋ ਵਿਅਭਚਾਰੀ ਨਿਕਲੇ ਆ। ਪਰ ਲੋਕਾਂ ਨੂੰ ਫਿਰ ਵੀ ਚਾਨਣ ਨਹੀਂ ਹੋ ਰਿਹਾ, ਕਿਉਂਕਿ ਗੁਰਮਤਿ ਤੋਂ ਦੂਰ ਨੇ। ਲੋਕਣ ਕੋ ਬੰਚਨ ਕਰੈ, ਕਥੈ ਗਿਆਨ ਕੀ ਬਾਤ। ਲੋਕਾਂ ਨਾਲ ਗਿਆਨ ਦੀਆਂ ਗੱਲਾਂ ਕਰਨਗੇ, ਕਈ ਤਾਂ ਸਿਰ ਮਾਰਨਗੇ, ਅੱਥਰੂ ਕਿਰਨਗੇ, ਕਪਟੀ ਬਾਹਲੇ ਸੋਹਣੇ ਲੱਗਣਗੇ। ਜਿਹੜੇ ਕਪਟੀ ਪਖੰਡੀ ਹੋਣਗੇ ਨਾ, ਲੋਕਾਂ ਨੂੰ ਵੀ ਜਿੰਨਾ ਸਮਾਂ ਕੋਈ ਪਖੰਡ ਕਰੇ ਨਾ, ਲੋਕ ਉਹਨੂੰ ਸਾਧ ਸੰਤ ਮੰਨਦੇ ਹੀ ਨਹੀਂ। ਬਹੁਤ ਲੋਕ ਪਖੰਡ ਕਰਕੇ ਆਪਦੀ ਰੋਟੀ ਆ ਜਿਹੜੀ ਚਲਾਈ ਫਿਰਦੇ ਆ। ਇਸ ਤਰ੍ਹਾਂ ਭਾਵ ਕਿ ਨਰਕਾਂ ਦੇ ਅਧਿਕਾਰੀ ਹਨ ਇਹ ਸਾਰੇ। ਤੇ ਗਰਭ ਗਰਾਵੈ ਰੰਡ ਕਾ, ਸੁਭੱਗਾ ਹੋਹੁ ਨਾ ਗਰਭ, ਭੂਤ ਪ੍ਰੇਤ ਸੇਵਨ ਕਰੈ, ਨਹਿ ਸਿਮਰੈ ਸ੍ਰੀ ਪ੍ਰਭ। ਲੋਕ ਬਾਣੀ ਨਹੀਂ ਪੜ੍ਹਨਗੇ ਮਹਾਰਾਜ ਜੀ, ਭੂਤਾਂ ਪ੍ਰੇਤਾਂ ਦਾ ਸਿਮਰਨ ਕਰਨਗੇ। ਇਸ ਤਰ੍ਹਾਂ ਸੁਹਾਗਣ ਇਸਤਰੀਆਂ, ਵਿਆਹੀਆਂ ਇਸਤਰੀਆਂ, ਉਹ ਤਾਂ ਮਾਂ ਨਹੀਂ ਬਣ ਪਾਉਣਗੀਆਂ। ਦੇਖੋ ਜੀ, ਤੇ ਜਿਹੜੀਆਂ ਕੁਆਰੀਆਂ ਔਰਤਾਂ ਹੋਣਗੀਆਂ, ਉਹਨਾਂ ਨੂੰ ਗਰਭ ਡੇਗਣੇ ਪੈਣਗੇ। ਪੇਟ ਵਿੱਚ ਜਿਹੜਾ ਬੱਚਾ ਹੋਵੇਗਾ, ਪਲ ਰਿਹਾ ਹੋਵੇਗਾ, ਨਜਾਇਜ਼ ਸੰਬੰਧਾਂ ਕਾਰਨ, ਤੇ ਉਹ ਸਭ ਕੁਝ ਉਹਨਾਂ ਨੂੰ ਕਰਨਾ ਪਵੇਗਾ, ਜੋ ਇੱਕ ਪਾਪ ਹੋਵੇਗਾ। ਮੇਰੇ ਰਾਜ ਵਿੱਚ ਇਹ ਕੁਝ ਹੋਣਾ ਹੈ ਮਹਾਰਾਜ। ਲੋਕ ਟੂਣਿਆਂ ਵਿੱਚ, ਤੰਤਰਾਂ ਮੰਤਰਾਂ ਵਿੱਚ ਫਸ ਜਾਣਗੇ, ਰੱਬ ਦਾ ਸਿਮਰਨ ਕੋਈ ਨਹੀਂ ਕਰੇਗਾ। ਕੁਆਰੀਆਂ ਔਰਤਾਂ ਮਾਂ ਬਣ ਜਾਣਗੀਆਂ ਤੇ ਜਿਹੜੀਆਂ ਵਿਆਹੀਆਂ ਹੋਣਗੀਆਂ, ਉਹ ਮਾਂ ਨਹੀਂ ਬਣ ਪਾਉਣਗੀਆਂ। ਇਹੋ ਜਿਹਾ ਸਮਾਂ ਵੀ ਇੱਕ ਆਉਣ ਵਾਲਾ ਹੈ। ਜਹਾਂ ਚਾਹਾ ਤਹਿ ਵਿਘਨ ਬਹੁ, ਬਿਨ ਚਾਹ ਹੋਏ ਕਾਮ। ਚੰਗੇ ਕੰਮ ਨੂੰ ਕੋਈ ਕਰਨ ਲੱਗੋਗੇ ਨਾ, ਵਿਘਨ ਪਵੇਗਾ ਜੀ, ਬਹੁਤ ਵਿਘਨ ਪੈਣਗੇ।
ਤੇ ਇੰਨੇ ਵਿਘਨ ਚਾਹਤ ਤੋਂ ਬਿਨਾਂ ਮਾੜੇ ਕੰਮ ਹੋ ਜਾਇਆ ਕਰਨਗੇ। ਮਾੜਾ ਕੰਮ ਕਰਨਾ, ਮਾੜਾ ਜਿਹਾ ਕੋਈ ਸੋਚੂਗਾ ਜਦ ਹੀ ਹੋ ਜਾਇਆ ਕਰੇਗਾ। ਮਿੱਤਰ ਵੈਰੀ ਬਣ ਜਾਣਗੇ, ਵੈਰੀ ਮਿੱਤਰ ਦਾ ਕੰਮ ਕਰ ਜਾਣਗੇ। ਮਿੱਤਰ ਕਰੇ ਅਤ ਛਤਰਤਾ, ਛਤਰ ਮੀਤ ਕਾ ਕਾਮ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਕਲਯੁਗ, ਤੇਰੀਆਂ ਤਾਂ ਗੱਲਾਂ ਹੀ ਬੜੀਆਂ ਅਚਰਜ ਨੇ। ਤੂੰ ਤਾਂ ਗੱਲਾਂ ਇਉਂ ਕਰਦਾ ਜਿਵੇਂ ਨਟ ਹੁੰਨਾ ਤੂੰ। ਸੁਣ ਬੋਲੇ ਕੌਤਕ ਭਲੇ, ਤੂੰ ਤਾਂ ਨਟ ਸਿਉ ਪੰਥ। ਜਿਵੇਂ ਬਾਜੀਗਰ ਬਾਜੀਆਂ ਨਹੀਂ ਪਾਉਂਦਾ, ਕਲਾ ਦਿਖਾਉਂਦਾ, ਜਾਦੂਗਰ ਜਾਦੂ ਦਿਖਾਉਂਦਾ, ਕਦੇ ਕੀ ਕਰਤਾ ਕਦੇ ਕੀ, ਤੂੰ ਵੀ ਭਾਈ ਨਟ ਬਣ ਗਿਆ। ਤੇ ਸਾਡੇ ਪੰਥ ਵਿੱਚ ਤਾਂ ਮਹਾਰਾਜ ਕਹਿੰਦੇ ਵੀ ਨਾਮ ਤੇ ਦਾਨ ਨੇ ਪ੍ਰਧਾਨ ਹੋਣਾ, ਸਾਡਾ ਮੇਲ ਨਹੀਂ ਹੋ ਸਕਦਾ ਕਲਯੁਗ, ਤੇਰੇ ਨਾਲ ਸਾਡਾ ਮੇਲ ਕਿਵੇਂ ਹੋਵੇਗਾ? ਨਹੀਂ ਹੋਣਾ, ਕਦੇ ਵੀ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਕਿਉਂਕਿ ਤੇਰੀ ਕਰਨੀ ਹੋਰ ਆ, ਸਾਡੀ ਕਰਨੀ ਕੁਝ ਹੋਰ ਆ। ਅਸੀਂ ਤਾਂ ਇਹਦੇ ਵਿੱਚ ਖਾਲਸਾ ਪੰਥ ਪ੍ਰਗਟ ਕਰਨਾ, ਕਲਯੁਗ ਵਿੱਚ ਹੀ ਸ਼ੁੱਧ ਬਣਾਉਣਾ। ਕਲਯੁਗ ਬੋਲ ਸੁਣਾਇਓ, ਸੁਣੋ ਹਮਾਰੀ ਖਿਆਤ, ਕਥਾ ਸੁਣਾਵੋ ਆਦ ਕੀ, ਮਤ ਕਰਿਓ ਬਖਿਆਤ। ਤਾਂ ਮਹਾਰਾਜ ਕਹਿਣ ਲੱਗੇ, ਦੇਖ ਭਾਈ ਕਲਯੁਗ, ਆਪਣਾ ਮੇਲ ਕਦੇ ਵੀ ਨਹੀਂ ਹੋ ਸਕਦਾ। ਉਹਨੇ ਆਖਿਆ, ਮਹਾਰਾਜ ਮੈਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦਿਓ। ਤੁਸੀਂ ਕਹਿੰਦੇ ਹੋ ਮੈਂ ਸੁਣਿਆ ਵੀ ਤੁਹਾਡੇ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ, ਕਿਰਪਾ ਕਰੋ ਮੇਰੇ ਤੇ। ਫਿਰ ਇਸ ਤਰ੍ਹਾਂ ਕਈ ਸਾਖੀਆਂ ਵਿੱਚ ਐਵੇਂ ਵੀ ਲਿਖਿਆ ਵੀ ਮਹਾਰਾਜ ਨੇ ਕਹਿ ਦਿੱਤਾ ਸੀ ਵੀ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਿਆ ਕਰੇਗੀ ਉਦੋਂ ਤੂੰ ਦਾਖਲ ਹੋ ਸਕਦਾ ਅੰਦਰ, ਉਤਨਾ ਸਮਾਂ ਨਹੀਂ ਦੀਵਾਨ ਵਿੱਚ ਤੂੰ ਦੂਰ ਰਹੇਗਾ। ਜਿੰਨਾ ਸਮਾਂ ਕਥਾ ਕੀਰਤਨ, ਹਰੀ ਦਾ ਜਸ, ਗੁਰਬਾਣੀ ਦਾ ਜਾਪ ਹੋਵੇਗਾ ਨਾ, ਕਲਯੁਗ ਤੂੰ ਅੰਦਰ ਨਹੀਂ ਆਉਣਾ, ਜਿੱਥੇ ਜਿੱਥੇ ਰੱਬ ਦੇ ਪਿਆਰੇ ਭਗਤੀ ਕਰਦੇ ਹੋਣਗੇ। ਪਰ ਜਦੋਂ ਕੜਾਹ ਪ੍ਰਸ਼ਾਦ ਵਰਤੇਗਾ ਉਦੋਂ ਤੂੰ ਆ ਸਕਦਾ। ਆਪਾਂ ਵੇਖਦੇ ਹਾਂ ਇਹ ਹੈ ਵੀ ਸੱਚ ਵੈਸੇ, ਜਦੋਂ ਕੜਾਹ ਪ੍ਰਸ਼ਾਦ ਵਰਤਦਾ ਉਦੋਂ ਹੀ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜੇ ਤਾਂ ਭਾਈ ਸਾਹਿਬ ਜਾਪ ਕਰਵਾਈ ਜਾਣ ਵਾਹਿਗੁਰੂ ਦਾ ਨਾਲ ਨਾਲ ਤਾਂ ਠੀਕ, ਨਹੀਂ ਤਾਂ ਆਪਾਂ ਵੇਖਦੇ ਹਾਂ ਰੌਲਾ ਪੈਣਾ ਸ਼ੁਰੂ ਹੋ ਜਾਂਦਾ। ਤਾਂ ਜਦੋਂ ਆਪਾਂ ਜੋੜੇ ਪਾਉਣੇ ਹੁੰਦੇ ਆ, ਬਾਹਰ ਆਉਂਦੇ ਆ, ਉਦੋਂ ਕਿੰਨਾ ਰੌਲਾ ਪੈਂਦਾ ਇੱਕਦਮ। ਤਾਂ ਇਹ ਕਲਯੁਗ ਹੀ ਆ ਨਾ ਵੀ ਪਹਿਲਾਂ ਸਾਰੇ ਸ਼ਾਂਤ ਬੈਠੇ ਆ, ਇੱਕਦਮ ਕੀ ਹੋ ਗਿਆ, ਬੰਦੇ ਤਾਂ ਉਹੀ ਆ ਨਾ। ਤਾਂ ਉਦੋਂ ਫਿਰ ਬਾਣੀ ਦੀ ਮਹਿਮਾ ਵਰਤਦੀ ਹੈ। ਤਾਂ ਕਲਯੁਗ ਨੂੰ ਵੀ ਇਦਾਂ ਥੋੜ੍ਹੀ ਜਿਹੀ ਜਗ੍ਹਾ, ਕਿਉਂਕਿ ਗੁਰੂ ਸਾਹਿਬ ਜੀ ਦਾ ਇਹ ਬਿਰਦ ਆ ਵੀ ਜਿਹੜਾ ਚੱਲ ਕੇ ਆ ਗਿਆ ਉਹਨੂੰ ਸ਼ਰਨ ਦਿੰਦੇ ਹੀ ਆ। ਕਲਯੁਗ ਨੂੰ ਛੋਟੀ ਜਿਹੀ ਸਮੇਂ ਵਾਸਤੇ ਇੱਕ ਆਉਣ ਦਾ ਸਮਾਂ ਮਹਾਰਾਜ ਨੇ ਦਿੱਤਾ। ਹੁਣ ਤੁਸੀਂ ਆਖੋਗੇ ਇਹ ਕਥਾ ਦਾ ਪਤਾ ਕਿਵੇਂ ਲੱਗਾ ਵੀ ਇਹ ਕਲਯੁਗ ਨਾਲ ਮਹਾਰਾਜ ਦੇ ਬਚਨ ਕਿਵੇਂ ਹੋਏ? ਇਹ ਸਵਾਲ ਸੀਗਾ ਕਿਸੇ ਦਾ, ਤਾਂ ਮੈਂ ਉਹ ਗੁਰਮੁਖ ਪਿਆਰੋ ਜਵਾਬ ਦਿੰਨਾ। ਮਹਾਰਾਜ ਜੀ ਦੇ ਅਨੰਨ ਪਿਆਰੇ ਸੇਵਕ ਭਾਈ ਰਾਮ ਕੋਇਰ ਜੀ ਹੋਏ ਆ, ਜਿਹੜੇ ਸਾਧ ਸੰਗਤ ਨੂੰ ਕਥਾ ਸਰਵਣ ਕਰਵਾਉਂਦੇ ਹੁੰਦੇ ਸੀ।
ਗੁਰੂ ਸਾਹਿਬ ਜੀ ਦੇ ਪਿਆਰ ਵਿੱਚ ਆ ਕੇ ਅੰਮ੍ਰਿਤ ਛਕਿਆ, ਗੁਰਬਖਸ਼ ਸਿੰਘ ਬਣ ਗਏ। ਕਲਨਾਮਾ ਗੁਰਬਖਸ਼ ਸਿੰਘ ਤੋ ਕੋ ਦੀਨੋ ਇਹੋ, ਸਤਿਗੁਰ ਆਪ ਸੁਣਾਇਆ, ਸਾਚ ਸੁਣਾਵੋ ਤੋਹੇ। ਮਹਾਰਾਜ ਜੀ ਨੇ ਆਖਿਆ ਸੀ, ਭਾਈ ਗੁਰਬਖਸ਼ ਸਿੰਘ, ਇਹ ਕਲਨਾਮਾ ਅਸੀਂ ਤੈਨੂੰ ਸੁਣਾ ਰਹੇ ਹਾਂ। ਇਹ ਸਾਰੀਆਂ ਗੱਲਾਂ ਜਿਹੜੀਆਂ ਸਾਡੀਆਂ ਕਲਯੁਗ ਨਾਲ ਹੋਈਆਂ ਵੀ ਮੈਂ ਆਪ ਜੀ ਨੂੰ ਦੱਸ ਰਿਹਾ, ਤੇ ਉਦੋਂ ਸਾਹਿਬ ਸਿੰਘ ਜੀ ਨੇ ਇਹ ਸਾਰੀਆਂ ਗੱਲਾਂ ਲਿਖੀਆਂ ਸੀ ਲਿਖਾਰੀ ਬਣ ਕੇ। ਤਾਂ ਉਹ ਇਹਨਾਂ ਦੇ ਪਾਸ ਲਿਖਤੀ ਰੂਪ ਵਿੱਚ ਵੀ ਪੁੱਜੀਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਸਾਰੀਆਂ ਗੱਲਾਂ ਭਾਈ ਰਾਮ ਕੁੰਵਰ ਜੀ ਨੂੰ ਦੱਸੀਆਂ ਸੀ। ਸੋ ਸਤਿਗੁਰੂ ਜੀ ਨੇ ਜੋ ਜੋ ਕਹਿ ਕੇ ਸੁਣਾਇਆ, ਉਹ ਸਾਹਿਬ ਸਿੰਘ ਜੀ ਲਿਖਾਰੀ ਪਾਸੋਂ ਲਿਖਾਇਆ, ਫਿਰ ਇਹ ਸਾਰੀ ਕਥਾ ਆਪਣੇ ਤੱਕ ਪੁੱਜੀ ਆ। ਤਾਂ ਕਲਯੁਗ ਨੇ ਬਹੁਤ ਗੱਲਾਂ ਕੀਤੀਆਂ। 4 ਲੱਖ ਤੇ ਉੱਪਰ ਕੁਝ ਸਾਲ, 4 ਲੱਖ ਕੀ ਕਹਿੰਦੇ ਆ, 32,000 ਸਾਲ ਇਹਦੀ ਉਮਰ ਹੋਵੇਗੀ ਕਲਯੁਗ ਦੀ। ਪਰ ਹੁਣ ਸਤਿਗੁਰ ਦੀ ਬਾਣੀ ਕੀ ਕਹਿੰਦੀ ਆ, ਤੁਸੀਂ ਹੈਰਾਨ ਹੋ ਜਾਵੋਗੇ, ਕਿਉਂਕਿ ਅਕਸਰ ਹੀ ਆਪਾਂ ਕਹਿ ਦਿੰਦੇ ਆ ਇਹ ਕਲਯੁਗ ਆ, ਇਹ ਤਾਂ ਸਮਾਂ ਹੀ ਬਹੁਤ ਮਾੜਾ। ਪਰ ਧੰਨ ਧੰਨ ਕਲਯੁਗ ਨਾਨਕਾ, ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਬਚਨ ਆ, ਜੇ ਚੱਲੇ ਸਤਿਗੁਰ ਭਾਏ। ਕਹਿੰਦੇ ਉਹ ਸੰਸਾਰ ਦੇ ਵਿੱਚ ਕਲਯੁਗ ਵਿੱਚ ਜਿਹੜੇ ਮਨੁੱਖ ਸੋਭਾ ਖੱਟਦੇ ਆ, ਗੁਰੂ ਦੀ ਮਰਜ਼ੀ ਅਨੁਸਾਰ ਚੱਲਦੇ ਆਪਣਾ ਜੀਵਨ, ਉਹ ਉਹਨਾਂ ਨੂੰ ਮੁਬਾਰਕ ਆ। ਜਿਹੜੇ ਗੁਰੂ ਦੇ ਦੱਸੇ ਮਾਰਗ ਤੇ ਚੱਲੀ ਜਾਂਦੇ ਆ, ਉਹ ਕਲਯੁਗ ਵਿੱਚ ਧੰਨ ਨੇ। ਦੇਖੋ, ਕਲਯੁਗ ਵਿੱਚ ਥੋੜ੍ਹਾ ਜਿਹਾ ਵੀ ਨਾਮ ਜਪਿਆ ਜਾਵੇ ਨਾ, ਉਹਦੀ ਮਹਿਮਾ ਬਹੁਤ ਜ਼ਿਆਦਾ ਹੈ। ਜਿਵੇਂ ਸਤਯੁਗ ਦੇ ਵਿੱਚ ਬਹੁਤ ਤਪੱਸਿਆ ਕਰਨੀ ਪੈਂਦੀ ਸੀ, ਕਈ ਯੁੱਗ ਕਈ ਸਾਲ, ਇਦਾਂ ਤ੍ਰੇਤੇ ਵਿੱਚ ਵੀ ਲੋਕ ਬੰਦਗੀ ਕਰਦੇ ਰਹੇ, ਦੁਆਪਰ ਵਿੱਚ ਵੀ। ਕਲਯੁਗ ਦੇ ਵਿੱਚ ਤਾਂ ਇਸ ਤਰ੍ਹਾਂ ਜਿਵੇਂ ਸੁਨਿਆਰ ਬਹੁਤ ਠੰਡੇ ਕਮਰੇ ਵਿੱਚ ਬੈਠ ਕੇ ਅੰਦਰ ਹੀ ਅੰਦਰ, ਕਿਤੇ ਉਹਨੂੰ ਕੋਈ ਭਾਰੀ ਭਰਕਮ ਕੰਮ ਨਹੀਂ ਕਰਨਾ ਪੈਂਦਾ, ਬਹੁਤ ਥੋੜ੍ਹੀ ਮਿਹਨਤ ਕਰਦਾ, ਪਰ ਉਹਦੇ ਉਹਨੂੰ ਪੈਸੇ ਕਿੰਨੇ ਮਿਲਦੇ ਆ। ਉਹਦੀ ਬਜਾਏ ਦੇਖਿਆ ਜਾਏ ਲੱਕੜਹਾਰਾ ਸਾਰਾ ਦਿਨ ਜੰਗਲ ਵਿੱਚ ਲੱਕੜਾਂ ਕੱਟਦਾ, ਉਹਨੂੰ ਦਿਹਾੜੀ ਮਿਲਦੀ ਆ 200, 300, 400 ਵੱਧ ਤੋਂ ਵੱਧ, ਤੇ ਉਹ ਸੁਨਿਆਰਾ ਕਿੰਨੇ ਪੈਸੇ ਬਣਾਈ ਜਾਂਦਾ, ਸੋਨੇ ਦਾ ਕੰਮ ਕਰਦਾ। ਕਲਯੁਗ ਵਿੱਚ ਇੱਦਾਂ ਨਾਮ ਦਾ ਪ੍ਰਤਾਪ ਹੈ। ਤਾਂ ਮਹਾਰਾਜ ਜੀ ਉਦੋਂ ਕਲਯੁਗ ਨੂੰ ਕਹਿਣ ਲੱਗੇ ਕਿ ਤੂੰ ਆਪਣਾ ਵਰਤਾਰਾ ਵਰਤਾ, ਜੋ ਤੂੰ ਕਰਨਾ ਕਰ, ਉਹ ਤੇਰੀ ਇੱਛਾ ਹੈ। ਅਸੀਂ ਆਪਣੇ ਸਿੱਖਾਂ ਨੂੰ ਨਾਮ ਦੀ ਬਖਸ਼ਿਸ਼ ਕਰ ਦਿਆਂਗੇ, ਇਹ ਨਾਮ ਦਾ ਬੀਜ ਦੇ ਦਿਆਂਗੇ। ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਬਹੁਤ ਸੁੰਦਰ ਸ਼ਬਦ ਹੈ ਜੇ ਆਪਾਂ ਇਹਨੂੰ ਸਮਝਣਾ ਹੋਵੇ। ਅਬ ਕੱਲੂ ਆਇਓ ਰੇ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਆ ਗੁਰੂ ਅਰਜਨ ਦੇਵ ਜੀ, ਹੁਣ ਭਾਈ ਇਹ ਕਲਯੁਗ ਆ। ਜੇ ਆਪਾਂ ਕਹਿ ਦਈਏ ਕਲਯੁਗ ਆ ਗਿਆ, ਕਲਯੁਗ ਆ ਗਿਆ, ਇਹਦੇ ਨਾਲ ਕੀ ਹੋਵੇਗਾ? ਜੇ ਆ ਗਿਆ ਫਿਰ ਕੀ ਆ ਭਾਈ?
ਤੇ ਇੱਕ ਨਾਮ ਬੋਵੋ ਬੋਵੋ। ਜੇ ਕਲਯੁਗ ਆ ਗਿਆ ਤੇ ਆਪਣੇ ਹਿਰਦੇ ਦੀ ਪੈਲੀ ਵਿੱਚ ਨਾਮ ਬੀਜੋ ਜੀ। ਅੰਨ ਰੂਤ ਨਾਹੀ ਨਾਹੀ, ਬਤ ਭਰਮ ਭੂਲੋ ਭੂਲੋ। ਇਹ ਕੁਝ ਹੋਰ ਬੀਜਣ ਦਾ ਮੌਸਮ ਹੀ ਨਹੀਂ, ਪਰਮਾਤਮਾ ਦਾ ਨਾਮ ਹੀ ਇਹਦੇ ਵਿੱਚ ਫਲਣਾ। ਇਹ ਭਰਮਾਂ ਵਿੱਚ ਨਾ ਪਓ। ਗੁਰ ਮਿਲੇ ਹਰ ਪਾਏ, ਇਹ ਗੁਰੂ ਨੂੰ ਮਿਲ ਕੇ ਇਹ ਨਾਮ ਦਾ ਬੀਜ ਬੀਜਿਆ ਜਾਣਾ। ਇਸ ਕਰਕੇ ਦਸਵੇਂ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਤੂੰ ਆਪਣੇ ਰਾਜ ਵਿੱਚ ਜੋ ਚਾਹੁੰਨਾ ਕਰ ਲਾ, ਅਸੀਂ ਆਪਣੇ ਸਿੱਖਾਂ ਨੂੰ ਨਾਮ ਬੰਦਗੀ ਦੇ ਜਾਵਾਂਗੇ। ਕਲਯੁਗ ਤੂੰ ਹੁਣ ਸਾਡਾ ਹੁਕਮ ਸੁਣ। ਮਹਾਰਾਜ ਨੇ ਪਹਿਲਾਂ ਉਹਦੀ ਸੁਣੀ ਆ ਗੱਲ। ਦੇਖੋ, ਇੱਥੋਂ ਪਤਾ ਲੱਗਦਾ ਵੀ ਜਦੋਂ ਵੀ ਆਪਾਂ ਗੱਲਬਾਤ ਕਰਨੀ ਆ, ਪਹਿਲਾਂ ਦੂਜੇ ਬੰਦੇ ਦੀ ਗੱਲ ਪੂਰੀ ਸੁਣਨੀ ਆ, ਫੇਰ ਆਪਣੀ ਕਹਿਣੀ ਆ। ਸਾਰੀਆਂ ਕਲਯੁਗ ਨੇ ਕਹਿਤੀਆਂ ਕੀ ਕੀ ਹੋਵੇਗਾ। ਛੋਟੀ ਛੋਟੀ ਉਮਰ ਦੀਆਂ ਬੱਚੀਆਂ ਮਾਵਾਂ ਬਣ ਜਾਣਗੀਆਂ, ਇਦਾਂ ਵੀ ਹੋ ਜਾਵੇਗਾ। ਉਹ ਕੁਆਰੀਆਂ ਔਰਤਾਂ ਮਾਂ ਬਣ ਜਾਣਗੀਆਂ, ਬਹੁਤ ਵਿਭਚਾਰ ਫੈਲ ਜਾਵੇਗਾ। ਸਾਰੇ ਲੋਕ ਜਿਹੜੇ ਆ ਧਾਰਮਿਕ ਸਥਾਨਾਂ ਦੇ ਨਿਰਾਦਰੀ ਹੋਵੇਗੀ, ਬੇਅਦਬੀਆਂ ਬਹੁਤ ਹੋਣਗੀਆਂ ਤੇ ਜਿੰਦੇ ਵੀ ਲੱਗ ਜਾਣਗੇ, ਇੱਥੋਂ ਤੱਕ ਕਹਿ ਦਿੱਤਾ। ਮਹਾਰਾਜ ਕਹਿਣ ਲੱਗੇ, ਭਾਈ ਸੁਣ ਕਲਯੁਗ ਮੋਰ ਹੁਕਮ ਤੂੰ ਮਮ ਆਗਿਆ ਵਾਰ, ਸਰਬ ਮੰਤਰ ਤੁਹਿ ਰਾਜ ਰੱਦ ਨਾਮ ਮੰਤਰ ਸਿੱਧ ਸਾਰ। ਇੱਥੇ ਮਹਾਰਾਜ ਕਹਿੰਦੇ, ਮੈਂ ਤੇਰੇ ਰਾਜ ਵਿੱਚ ਸਾਰੇ ਮੰਤਰ ਜਿਹੜੇ ਆ ਰੱਦ ਕਰਤੇ ਆ। ਤੂੰ ਕਹਿੰਦਾ ਮੇਰਾ ਰਾਜ ਆ, ਇਹ ਮੇਰਾ ਯੁੱਗ ਆ, ਇਹਦੇ ਵਿੱਚ ਨਾਮ ਮੰਤਰ ਸਿੱਧ ਹੋਵੇਗਾ। ਹੋਰਾਂ ਯੁੱਗਾਂ ਵਿੱਚ ਜੋਗ, ਤਪ, ਅਰਚਨਾ ਬਹੁਤ ਚੀਜ਼ਾਂ ਸੀਗੀਆਂ, ਪਰ ਜੀਭ ਤੋਂ ਸਵਾਸ ਸਵਾਸ ਨਾਮ ਜਪਣਾ ਇਹ ਤੇਰੇ ਰਾਜ ਵਿੱਚ ਕਰਨ ਵਾਲਾ ਸਭ ਤੋਂ ਅਤੀ ਉੱਤਮ ਪੁਰਖ ਹੋਵੇਗਾ। ਇਹ ਸਭ ਤੋਂ ਵੱਡੀ ਕਿਰਪਾ ਹੋਵੇਗੀ। ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨ ਵਾਲਾ ਉਹਦਾ ਪਾਰ ਉਤਾਰਾ ਹੋਵੇਗਾ। ਇਸ ਕਰਕੇ ਜੇ ਤੂੰ ਉਹਦੀ ਉਲੰਘਣਾ ਕਰੇਗਾ ਨਾ, ਫੇਰ ਤੂੰ ਖਤਮ ਹੋ ਜਾਏਗਾ। ਉਹਦੇ ਅੱਗੇ ਤੇਰਾ ਜ਼ੋਰ ਨਹੀਂ ਚੱਲੇਗਾ, ਉਹ ਤੋਂ ਤੈਨੂੰ ਡਰ ਲੱਗਿਆ ਕਰੇਗਾ। ਇਸ ਕਰਕੇ ਉਹ ਤੋਂ ਤੂੰ ਦੂਰੀ ਬਣਾ ਕੇ ਰੱਖਣੀ ਆ, ਜਿਹੜਾ ਸਾਰੇ ਆਸਰੇ ਛੱਡ ਕੇ ਇੱਕੋ ਰੱਬ ਦਾ ਹੋ ਜਾਵੇਗਾ। ਇਸ ਤਰ੍ਹਾਂ ਮਹਾਰਾਜ ਨੇ ਕਲਯੁਗ ਨੂੰ ਆਖਿਆ, ਸਿੱਖਾਂ ਵਿੱਚ ਅਸੀਂ ਇਹ ਸਾਰੀ ਗੱਲ ਸਿੰਘ ਖਾਲਸਾ ਉਹਨਾਂ ਨੂੰ ਬਣਾ ਦੇਣਾ ਹੈ। ਉਹ ਪੋਸ਼ਾਕ ਦੇ ਦੇਣੀ ਹੈ ਜਿਹਦੇ ਨਾਲ ਲੱਖਾਂ ਦੀ ਗਿਣਤੀ ਵਿੱਚੋਂ ਦੂਰੋਂ ਖੜੇ ਪਛਾਣੇ ਜਾਣ। ਇਨਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਤੂੰ ਆਪਣਾ ਜ਼ੋਰ ਲਾ ਕਲਯੁਗ, ਅਸੀਂ ਆਪਣੀ ਰਹਿਤ ਮਰਿਆਦਾ ਆਪਣੇ ਸਿੱਖਾਂ ਨੂੰ ਦੇ ਚੱਲੇ ਆਂ, ਰਹਿਤਨਾਮੇ ਦੇ ਚੱਲੇ ਆਂ, ਜਿਨ੍ਹਾਂ ਨੂੰ ਸਿੱਖ ਕੇ ਸਿੱਖ ਚੜ੍ਹਦੀ ਕਲਾ ਵਿੱਚ ਰਹਿਣਗੇ, ਤੇਰਾ ਪ੍ਰਭਾਵ ਨਹੀਂ ਪਵੇਗਾ। ਸਵਾਸ ਸਵਾਸ ਰੱਬ ਨੂੰ ਚੇਤੇ ਕਰਨਗੇ, ਅੰਮ੍ਰਿਤ ਵੇਲੇ ਨਿਤਨੇਮ ਕਰਨਗੇ, ਕਿਰਤ ਕਰਨਗੇ, ਨਾਮ ਜਪਣਗੇ, ਵੰਡ ਛਕਣਗੇ, ਸ਼ਾਮੀ ਰਹਿਰਾਸ ਸਾਹਿਬ ਜੀ ਦਾ ਪਾਠ ਪੜ੍ਹਨਗੇ, ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਦੀ ਬਾਣੀ ਪੜ੍ਹਨਗੇ, ਨਿੰਦਿਆ ਚੁਗਲੀ ਕਰਕੇ ਕਿਸੇ ਦਾ ਕੰਮ ਨਹੀਂ ਵਿਗਾੜਨਗੇ। ਐਸੇ ਸਿੱਖਾਂ ਉੱਪਰ ਰਹਿਤ ਪਿਆਰੀ ਮੁਝਕੋ, ਸਿੱਖ ਪਿਆਰਾ ਨਾਹਿ।
ਜਿਹੜੇ ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਇਸ ਤਰ੍ਹਾਂ ਮਹਾਰਾਜ ਜੀ ਨੇ ਕਲਯੁਗ ਨੂੰ ਆਖਿਆ, ਭਾਈ ਨਾਮ ਦਾ ਬੀਜ ਬੀਜਾਂਗੇ, ਤੇਰਾ ਅਸਰ ਨਹੀਂ ਹੋਵੇਗਾ। ਹੇ ਸਾਹਿਬ ਸਿੰਘ ਜੀ, ਭਾਈ ਰਾਮ ਕੌਰ ਜੀ, ਭਾਈ ਗੁਰਬਖਸ਼ ਸਿੰਘ ਜੀ ਕਹਿੰਦੇ ਆ, ਇਸ ਤਰ੍ਹਾਂ ਮਹਾਰਾਜ ਨੇ ਮੈਨੂੰ ਸਾਰੀ ਕਥਾ ਸੁਣਾਈ। ਕਲਯੁਗ ਫਿਰ ਉੱਥੋਂ ਇਹ ਚੀਜ਼ਾਂ ਸੁਣ ਕੇ ਮਹਾਰਾਜ ਨੂੰ ਮੱਥਾ ਟੇਕ ਕੇ ਚਲਾ ਗਿਆ। ਇਹ ਸਾਖੀ ਸਤਿਗੁਰ ਦਈ, ਪੜਤ ਸੁਣਤ ਸੁਖ ਸਮ। ਇਹ ਜਿਹੜੀ ਆ ਸਾਖੀ ਕਥਾ ਮਹਾਰਾਜ ਨੇ ਮੈਨੂੰ ਸੁਣਾਈ ਸੀ, ਉਹ ਮੈਂ ਆਪ ਜੀ ਨੂੰ ਦੱਸ ਕੇ ਲਿਖਾ ਰਿਹਾ। ਕਿਉਂ? ਕਿਉਂਕਿ ਜਦੋਂ ਵੀ ਸੰਗਤਾਂ ਇਹ ਪੜ੍ਹਨਗੀਆਂ, ਉਹਨਾਂ ਨੂੰ ਬੜਾ ਸੁੱਖ ਮਿਲੇਗਾ ਜੀ, ਬੜਾ ਆਨੰਦ ਆਵੇਗਾ, ਬੜੀ ਖੁਸ਼ੀ ਮਿਲੇਗੀ, ਗਿਆਨ ਵਿੱਚ ਵਾਧਾ ਹੋਵੇਗਾ। ਤੇ ਜਿਹੜੇ ਜਿਹੜੇ ਵੀ ਇਹ ਕਥਾ ਸੁਣਨਗੇ, ਉਹਨਾਂ ਦੇ ਮਨ ਨੂੰ ਟਿਕਾ ਆ ਜਾਵੇਗਾ। ਜਿਹੜਾ ਮਨ ਪਾਰੇ ਵਾਂਗ ਡੋਲ ਰਿਹਾ, ਉਹ ਵੱਸ 'ਚ ਆ ਜਾਏਗਾ। ਮਨ ਵਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ। ਤਾਂ ਗੁਰੂ ਪਿਆਰਿਓ, ਅਪਵਿੱਤਰ ਭੋਜਨ ਖਾਣਾ ਛੱਡੋ। ਘਰ ਦੀ ਰੋਟੀ ਤੋਂ ਵਧੀਆ, ਪ੍ਰਸ਼ਾਦੇ ਤੋਂ ਵਧੀਆ ਕੁਝ ਵੀ ਨਹੀਂ ਹੈ। ਜਿਵੇਂ ਦੂਰ ਜਾ ਕੇ ਪਤਾ ਲੱਗਦਾ ਘਰ ਕੀ ਆ, ਬਿਲਕੁਲ ਇਸੇ ਤਰ੍ਹਾਂ ਹੀ ਘਰ ਦੇ ਭੋਜਨ ਤੋਂ ਵਧੀਆ ਹੋਰ ਕੀ ਹੋ ਸਕਦਾ। ਅਪਵਿੱਤਰ ਭੋਜਨ ਖਾਣਾ ਛੱਡ ਕੇ ਬਾਣੀ ਬਾਣੇ ਦੇ ਧਾਰਨੀ ਹੋ ਕੇ, ਕਲਯੁਗ ਦੇ ਵਿੱਚ ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਕਲਯੁਗ ਆ ਗਿਆ, ਕੀ ਕਰੀਏ ਭਾਈ? ਨਾਮ ਦਾ ਬੀਜ ਬੀਜੋ। ਉਹਨੂੰ ਉਹਦੇ ਲਈ ਕੀ ਕਲਯੁਗ ਜਿਹੜਾ ਨਾਮ ਜਪਦਾ, ਉਹ ਤੇ ਚੀਜ਼ਾਂ ਅਸਰ ਨਹੀਂ ਕਰ ਸਕਦੀਆਂ। ਸਭ ਕੁਝ ਹੈ ਜੋ ਆਸੇ-ਪਾਸੇ ਹੋ ਰਿਹਾ ਸੱਚ ਆ, ਗੁਰੂ ਦੇ ਭਵਿੱਖ ਵਾਕ ਸੱਚ ਆ। ਕਲਯੁਗ ਆਪਣਾ ਜ਼ੋਰ ਲਾਈ ਜਾਂਦਾ, ਰੱਬ ਦੇ ਪਿਆਰੇ ਆਪਣਾ ਜ਼ੋਰ ਲਾ ਰਹੇ ਆ, ਬੰਦਗੀ ਕਰ ਰਹੇ ਆ। ਕਹਿਣ ਦਾ ਭਾਵ ਤਾਂ ਇਹ ਬੰਦਗੀ ਜਿਹੜੀ ਆ, ਇਹਨੇ ਸਾਨੂੰ ਬਚਾਉਣਾ, ਗੁਰੂ ਦੇ ਬਾਣੀ ਨੇ ਹੀ, ਬਾਣੇ ਨੇ ਹੀ ਬਚਾਉਣਾ ਹੈ। ਬਾਣੀ ਬਾਣਾ ਦੋਨੋਂ ਲਾਜ਼ਮੀ ਹੈ। ਮਹਾਰਾਜ ਨੇ ਦੋਨੋਂ ਸਾਨੂੰ ਬਖਸ਼ੇ ਆ, ਬਾਣੀ ਵੀ, ਬਾਣਾ ਵੀ। ਗੁਰੂ ਸਾਹਿਬ ਕਿਰਪਾ ਕਰਨ, ਫਿਰ ਇਹ ਦਾਤ ਸਾਬਤ ਸੂਰਤ ਵਾਲੀ ਮਿਲਦੀ ਹੈ ਬੰਦੇ ਨੂੰ। ਬੰਦਗੀ ਦੀ ਦਾਤ ਸਤਿਗੁਰੂ ਦੀ ਝੋਲੀ ਵਿੱਚ ਪਾ ਦਿਓ, ਇਹੀ ਮਹਾਰਾਜ ਬੇਨਤੀ ਆ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਇਹ ਜੋ ਕਥਾ ਹੈ, ਸ੍ਰੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਕਵੀ ਰਾਜ ਭਾਈ ਸੰਤੋਖ ਸਿੰਘ ਜੀ, ਉਹਨਾਂ ਨੇ ਖੋਜ-ਖੋਜ ਕੇ ਲਿਖੀ ਆ। ਕਵੀ ਜੀ ਦੀ ਬੜੀ ਦੇਣ ਹੈ, ਇਤਨੀ ਸੁੰਦਰ ਗਾਥਾ ਉਹਨਾਂ ਨੇ ਲੱਭ ਲੱਭ ਕੇ, ਖੋਜ ਖੋਜ ਕੇ ਲਿਖੀ, ਜਿਸ ਸਦਕਾ ਆਪ ਜੀ ਨੇ ਸਰਵਣ ਕੀਤੀ ਆ। ਐਸੇ ਕਵੀ ਜਨਾਂ ਨੂੰ ਵੀ ਕਰੋੜਾਂ ਵਾਰ ਨਮਸਕਾਰ। ਗੁਰੂ ਸਾਹਿਬ ਰਹਿਮਤ ਕਰਨ। ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੀ ਸ਼ਾਨ ਬੜੀ ਉੱਚੀ ਹੈ। ਬੋਲਦਿਆਂ ਇੱਕ ਨਹੀਂ, ਬਹੁਤ ਭੁੱਲਾਂ ਹੋ ਗਈਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਬਖਸ਼ਣ ਯੋਗ ਹਨ ਜੀ, ਬਖਸ਼ ਲੈਣ ਜੀ, ਬਖਸ਼ ਲੈਣ। ਅੰਮ੍ਰਿਤ ਛਕੋ, ਸਿੰਘ ਸਜੋ, ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।